ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਈ? ਕਰਤੀ ਹੈ ਜੀ ਵਲੌਗ ਦੀ ਸਟਾਰਟਿੰਗ ਤੇ ਉਡਾਉਂਦੇ ਆਪਾਂ ਅੱਜ ਆਪਾਂ ਕਬੂਤਰ। ਖੋਲ੍ਹ ਕੇ ਜਿੰਦੇ, ਕੱਢ ਕੇ ਕਬੂਤਰ ਦਿਖਾਉਂਦੇ ਆ। ਕੱਢ ਲਈਆਂ ਬਈ ਕਬੂਤਰੀਆਂ ਆਪਾਂ ਪਿੰਜਰੇ 'ਚ। ਕਬੂਤਰੀਆਂ ਦੇ ਅੱਜ ਯਾਰ ਦਾਣੇ ਆ ਥੋੜ੍ਹੇ ਥੋੜ੍ਹੇ ਅੰਦਰ, ਤੇ ਇਹਨਾਂ ਦੀ ਮਰਾਉਂਦੇ ਆ ਪਲਟੀ, ਦਿਖਾਉਂਦੇ ਕਿੰਨੇ ਕਿੰਨੇ ਨਿਕਲਦੇ ਇਹਨਾਂ ਅੰਦਰੋਂ ਦਾਣੇ। ਲਓ ਜੀ, ਪਲਟਦੀਆਂ ਕਬੂਤਰੀਆਂ। ਆਹ ਤਾਂ ਸ਼ਾਹ ਅੱਖੀ ਅੰਦਰੋਂ ਨਿਕਲਿਆ ਬਈ, ਤੇ ਆਹ ਨਿਕਲੇ ਆ ਲਾਲ ਚੀਨੀ ਦੇ ਅੰਦਰੋਂ। ਇਹਦੇ ਥੋੜ੍ਹੇ ਵੱਧ ਆ। ਤੇ ਹੁਣ ਦਿੰਨੇ ਇਹਨਾਂ ਨੂੰ ਦੁਬਾਰੇ ਪਾਣੀ। ਪਾਣੀ ਬਈ ਆਪਾਂ ਦੇਤਾ ਕਬੂਤਰੀਆਂ ਨੂੰ, ਤੇ ਬੈਠੀਆਂ ਰਹਿਣਗੀਆਂ ਇਹ 2-4 ਮਿੰਟ। ਓਨੇ ਚਿਰ ਆਪਾਂ ਦੂਜੇ ਕਬੂਤਰ ਕੱਢ ਦਈਏ। ਪਹਿਲਾਂ ਕੱਢਦੇ ਕਬੂਤਰੀ ਨੂੰ। ਪਹਿਲਾਂ ਕੱਢ ਦਈਏ ਬਈ ਆਹ ਹਰੀ ਬਗਲ ਲਾਲ ਕਾਂਤ ਵਾਲੀ। ਹੁਣ ਛੱਡ ਦਈਏ ਬਈ ਢੱਡ ਟੂਸੇ ਵਾਲੀ। ਕਬੂਤਰੀਆਂ ਦੋ ਹੀ ਕੱਢਣੀਆਂ ਸੀ, ਹੁਣ ਕੱਢਦੇ ਕਬੂਤਰ। ਕਬੂਤਰ ਝਾਲਰ ਟੂਸੇ ਵਾਲਾ। ਹਰੀਆਂ ਬਗਲਾਂ ਗੁਲਾਬੀ ਟੂਸੇ ਵਾਲਾ ਕਬੂਤਰ ਆ ਬਈ ਆਹ। ਗੁਲਾਬੀ ਟੋਰੀ, ਹਰੀ ਕੱਸ, ਕਾਲਾ ਟੂਸਾ ਬਈ। ਰੱਤਾ ਬਈ, ਹਰੀਆਂ ਬਗਲਾਂ ਤੇ ਗੁਲਾਬੀ ਟੋਰੀ ਵਾਲਾ। ਛੱਡਤੇ ਆ ਬਈ ਇਹ, ਤੇ ਹੁਣ ਆਪਾਂ ਛੱਡਦੇ ਆ ਪਾਣੀ ਵਾਲੀਆਂ। ਆ ਜਾ ਬਈ। ਛੱਡਤੇ ਆ ਬਈ ਸਾਰੇ। ਚਾਰ ਕਬੂਤਰ ਆ ਤੇ ਚਾਰ ਹੀ ਕਬੂਤਰੀਆਂ, ਅੱਠ ਛੱਡਤੇ ਆ। ਅੱਜ ਬਾਈ ਛੱਡਤੇ ਆਪਾਂ 7:30 ਵਜੇ ਕਬੂਤਰੀਆਂ। ਬਾਈ ਆਪਾਂ ਛੱਡਣੀਆਂ ਸੀ ਬਾਈ ਬਾਜੀ ਤੇ। ਅੱਜ 1 ਤਰੀਕ ਦੀ ਵੀਡੀਓ ਆ ਇਹ।
ਕਬੂਤਰੀਆਂ ਆਪਾਂ ਛੱਡਣੀਆਂ ਸੀ ਬਾਜੀ ਤੇ, 1 ਤਰੀਕ ਦੀ ਵੀਡੀਓ ਬਣਾਈ ਜਾਂਦੇ ਅੱਜ, ਤੇ 29 ਤਰੀਕ ਦੇ ਇਹਨਾਂ ਦੇ ਗੇੜੇ ਪਵਾਏ ਹੋਏ ਸੀਗੇ। ਤੇ ਬਾਈ ਉਹ ਆਪਾਂ ਨੂੰ ਕਰਨਾ ਪਿਆ ਕੈਂਸਲ ਕੰਮ, ਤੇ ਘਰੇ ਮਿਸਤਰੀ ਲਾਉਣਾ ਆਪਾਂ। ਮਿਸਤਰੀ ਪਹਿਲਾਂ 4 ਤਰੀਕ ਨੂੰ ਆਂਦਾ ਸੀਗਾ, ਫਿਰ ਹੁਣ ਉਹਨੇ ਅੱਜ ਆਉਣਾ ਵਾ 1 ਤਰੀਕ ਨੂੰ। ਇਸ ਕਰਕੇ ਬਈ ਕਬੂਤਰੀਆਂ ਆਪਾਂ ਨੂੰ ਰੋਕਣੀਆਂ ਪਈਆਂ। ਤੇ ਹੁਣ ਪਾਣੀ ਵੈਸੇ ਇਹਨਾਂ ਦੇ ਅੱਜ ਪੰਜਵਾਂ ਹੋ ਗਿਆ, ਨਹੀਂ ਤਾਂ ਪੰਜਵੇਂ ਪਾਣੀ ਅੱਜ ਛੱਡ ਦੇਣੀਆਂ ਸੀ ਬਾਜੀ ਇਹਨਾਂ ਨੂੰ। ਤੇ ਹੁਣ ਥੋੜ੍ਹੀਆਂ ਲੇਟ ਕਰਾਂਗੇ, ਹਫਤਾ 10 ਦਿਨ ਜਿੰਨੇ ਵੀ ਹੋ ਸਕੇ ਛੱਡਾਂਗੇ ਪਰ ਇਹਨਾਂ ਨੂੰ। ਹਾਂਜੀ ਮਿੱਤਰੋ, ਕਬੂਤਰ ਆਪਣੇ ਬਈ ਪੰਜ ਉੱਡੀ ਜਾਂਦੇ ਆ, ਤਿੰਨ ਬੈਠ ਗਏ ਆ। ਰੱਤਾ ਬੈਠ ਗਿਆ ਹਰੀਆਂ ਬਗਲਾਂ ਦਾ, ਝਾਲਰ ਟੂਸੇ ਵਾਲਾ ਬਹਿ ਗਿਆ ਸੀ ਉਹ ਜਿਹੜਾ ਵਿਚਾਲੇ, ਤੇ ਆਹ ਤਿੰਨ ਧੁੱਪੇ ਪਾਏ ਵੇ। ਕਬੂਤਰ ਉੱਚੇ ਆਪਣੇ, ਹੁਣ ਟਾਈਮ 12:30 ਦਾ ਹੋ ਗਿਆ। ਰੱਤਾ ਬੈਠ ਗਿਆ ਜੀ ਬਈ 12 ਵਜੇ ਆਪਣਾ। ਹੋਰ ਬੈਠ ਗਿਆ ਬਈ ਇੱਕ ਕਬੂਤਰ ਹੋਰ ਬੈਠ ਗਿਆ ਬਈ ਆਪਣਾ, ਹਰੀਆਂ ਬਗਲਾਂ ਗੁਲਾਬੀ ਟੂਸੇ ਵਾਲਾ। ਤਿੰਨ ਕਬੂਤਰ ਰਹਿ ਗਏ ਫਿਰਦੇ, ਦੋ ਕਬੂਤਰੀਆਂ ਪਾਣੀ ਵਾਲੀਆਂ ਤੇ ਇੱਕ ਆ ਗਏ ਸ਼ੋਕਾ ਕਬੂਤਰ, ਪੂਸ ਕਸ ਤੇ ਕਾਲਾ ਟੂਸਾ, ਤੇ ਦੂਜੀ ਸ਼ਾਹ ਹੋ ਜਾਂਦੀ ਹੈ। ਹੁਣ ਪਾਉਣ ਲੱਗੇ ਆ ਬਈ ਦਾਣੇ ਕਬੂਤਰਾਂ ਨੂੰ। ਉਹ ਕਬੂਤਰ ਲਾਹ ਲਿਆ ਬਈ ਆਪਾਂ ਥੱਲੇ, ਬਗਲਾਂ ਟੂਸੇ ਵਾਲਾ। ਤੇ ਇੱਧਰ ਕਬੂਤਰੀ ਬੈਠੀ ਹੈ ਕੱਸ ਕਾਂਤ ਵਾਲੀ। ਇਹਨੂੰ ਪਾਣੀ ਪੂਣੀ ਪਿਆਤਾ ਆਪਾਂ ਤੇ ਉਹਨੂੰ ਬਈ ਹੁਣ ਕਰ ਦਈਏ ਬਈ ਆਪਾਂ ਟਾਈਮ ਨੋਟ ਕਬੂਤਰਾਂ ਦਾ ਜਿਹੜੇ ਬੈਠ ਗਏ ਆ। ਹਰੀਆਂ ਬਗਲਾਂ ਲਾਲ ਟੂਸੇ ਵਾਲਾ ਕਬੂਤਰ ਬੈਠ ਗਿਆ ਬਈ ਆਪਣਾ 2 ਵਜੇ ਅੱਜ। ਅੱਜ ਹੈਗੀ ਆ 1 ਤਰੀਕ, 1/4/25, 7:40। ਆਹ ਕਬੂਤਰ ਹਜੇ ਉੱਡੀ ਜਾਂਦਾ ਆਪਣਾ। 1/4/25। 1:40। ਰੱਤੇ ਦਾ ਟਾਈਮ ਨੋਟ ਕਰ ਦਈਏ ਬਈ, 1/4/25।
ਕਬੂਤਰ ਬਈ ਆ ਹੁਣ ਹਰੀਆਂ ਬਗਲਾਂ ਵਾਲਾ ਲਾਲ ਟੂਸੇ ਵਾਲਾ ਰੋਜ਼ ਘੰਟਾ ਘੰਟਾ ਵਧੀ ਜਾਂਦਾ। ਤੇ ਆਹ ਕਬੂਤਰ ਅੱਜ ਛੱਡਿਆ ਵਾ, ਇਹਦਾ ਹਜੇ ਉੱਡੀ ਜਾਂਦਾ, ਇਹਦਾ ਹਜੇ ਟਾਈਮ ਨੋਟ ਕਰ ਦਿੰਦੇ ਕੇਰਾਂ। ਤੇ ਆਹ ਕਬੂਤਰੀ 2 ਘੰਟਿਆਂ ਤੋਂ ਸਿੱਧੀ 6 ਘੰਟੇ ਤੇ ਗਈ। ਰੱਤਾ 2 ਘੰਟਿਆਂ ਤੋਂ ਬਈ 5 ਤੇ ਉੱਡ ਗਿਆ, 10 ਮਿੰਟ ਘੱਟ। ਭਰ ਦਈਏ ਬਈ ਪਾਣੀ ਆ ਇਹਨੂੰ ਕਬੂਤਰ ਨੂੰ। ਆ ਜਾ ਜੀ। ਝਾਗ ਨਹੀਂ ਕਰਦਾ ਹਜੇ। ਅੱਜ ਰੇਤਾ ਲਵਾਇਆ ਵਾ ਤੇ ਆਪਾਂ ਇੱਥੇ ਫਰਸ਼ ਲਾਵਾਂਗੇ। ਤੇ ਇੱਕ ਟਰਾਲੀ ਮਿੱਟੀ ਦੀ ਲੈ ਕੇ ਆਂਦੀ ਆ, ਹੁਣ ਇੱਧਰ ਲੈ ਕੇ ਆਂਦੀ ਆ। ਖੋਲ ਦੇ ਬਾਹਰ। ਇੱਥੇ ਲਾ, ਇੱਥੇ ਲਾ ਦੀ। ਅੱਧੀ ਇੱਥੇ ਲਾ ਦੇ, ਅੱਧੀ ਹੋਰ ਲਾ ਦੀ। ਉੱਧਰ ਮਾਤਾ ਫਿਰਦੀ ਆ। ਆ ਗਈ ਕਬੂਤਰੀ ਝਾਲਾਂ ਵਾਲੀ। ਕਬੂਤਰ ਵੀ ਬਈ ਬੈਠ ਗਿਆ ਆਪਣਾ। ਲਾਲ ਟੋਰੀ ਹਰੀ ਕੱਖ ਤੇ ਕਾਲੀ ਟੂਸੇ ਵਾਲਾ। ਪਾਣੀ ਵਾਲੀਆਂ ਕਬੂਤਰੀਆਂ ਰਹਿ ਗਈਆਂ ਦੋਨੇ। ਆ ਜਾਂਦੀ ਆ, ਦੂਜੀ ਵੀ ਆ ਜਾਂਦੀ ਆ। ਨੀਵੀਆਂ ਹੀ ਫਿਰਦੀਆਂ ਹੁਣ ਇਹ। ਇਹਨੂੰ ਲੈ ਜਾਂਦੇ ਆਪਾਂ ਥੱਲੇ ਵਾ। ਕੱਚ ਕਾਂਤ ਵਾਲੀ ਨੂੰ ਵੀ ਛੱਡ ਦਈਏ ਖੁੱਡੇ 'ਚ। ਕਬੂਤਰੀਆਂ ਤੇ ਕੇਰਾਂ ਫੇਰ ਨਿਗਾਹ ਮਰਾ ਦਿੰਦੇ ਆ ਬਈ। ਆਹ ਆਉਂਦੀਆਂ ਦੋਨੇ।
ਆ। ਹਾਂਜੀ, ਛਿੱਲੀ ਜਾਂਦੇ ਬਈ ਬਦਾਮ। ਚਾਰਾਂ ਕਬੂਤਰਾਂ ਦੇ ਰਹਿ ਗਏ, ਬਾਕੀਆਂ ਨੂੰ ਤਾਂ ਪਾ ਤੇ ਸੀ। ਨਾਲ ਆਪਣਾ ਮੁੰਡਾ ਚਲਾਈ ਜਾਂਦਾ। ਲੈ ਲਈਏ ਲਾਹਾ ਇਹ ਤੋਂ, 2-4 ਦਿਨ ਆ ਇਹ, ਫਿਰ ਇਹਨੇ ਸਕੂਲ ਜਾਣ ਲੱਗ ਜਾਣਾ। ਛਿੱਲ ਲਈਏ ਬਾਈ, ਫਿਰ ਪਾਵਾਂਗੇ ਕਬੂਤਰਾਂ ਨੂੰ। ਬੈਠ ਗਈਆਂ ਬਾਈ ਦੋਨੇ ਕਬੂਤਰੀਆਂ ਆਪਣੀਆਂ, ਇਹਨਾਂ ਨੂੰ ਵੀ ਲਾਹੁੰਦੇ ਆ ਹੁਣ। ਲਓ ਜੀ, ਲੈ ਆਂਦੇ ਕਬੂਤਰੀਆਂ ਥੱਲੇ, ਧਰ ਦਈਏ ਪਾਣੀ ਇਹਨਾਂ ਨੂੰ ਵੀ। ਲਓ ਬਈ, ਆ ਕਬੂਤਰ ਨੇ ਖਾ ਲਏ ਆ ਬਦਾਮ ਤੇ ਛੱਡ ਦਈਏ ਇਹਨੂੰ ਖੁੱਡੇ 'ਚ ਆਪਾਂ। ਚਲੋ ਜੀ, ਛੱਡਤਾ ਬਈ ਖੁੱਡੇ 'ਚ ਕਬੂਤਰ। ਆਹ ਕਬੂਤਰ ਨੂੰ ਬਈ ਪਾਣੀ ਹੋਰ ਪਿਆ ਦਈਏ ਆਪਾਂ। ਹੁਣ ਥੋੜ੍ਹਾ ਹੀ ਪੀਤਾ, ਹੁਣ ਤਲਖੀ ਜਿਹੀ ਮਰ ਗਈ ਇਹਦੀ। ਆਹ ਕਬੂਤਰੀਆਂ ਬਈ ਆਪਣੀਆਂ ਪਾਣੀ ਖਿੱਚੀ ਬੈਠੀਆਂ ਤੇ ਇਹਨਾਂ ਨੂੰ ਆਪਾਂ ਧਰ ਦਈਏ ਬਦਾਮ ਕਬੂਤਰੀਆਂ ਨੂੰ। ਖਾ ਲਓ ਓਏ। ਕਬੂਤਰੀਆਂ ਨੇ ਬਈ ਬਦਾਮ ਖਾ ਲਏ ਆ, ਛੱਡ ਦਈਏ ਇਹਨਾਂ ਨੂੰ ਖੁੱਡੇ 'ਚ। ਇੱਕ ਕਬੂਤਰ ਰਹਿ ਗਿਆ ਹੁਣ ਆਪਣਾ ਬੈਠਾ ਬਸ। ਕਬੂਤਰ ਰਹਿ ਗਿਆ ਬਸ ਇਕੱਲਾ ਤਾੜਨ ਵਾਲਾ। ਇਹਨੇ ਪਾਣੀ ਪੂਣੀ ਹਜੇ ਖਿੱਚਿਆ ਨਹੀਂ ਸੀਗਾ, ਲਈ ਬੈਠਾ ਜੀ। ਪਾਣੀ ਖਿੱਚ ਲਿਆ ਬਾਈ ਕਬੂਤਰ ਨੇ ਤੇ ਬਦਾਮ ਧਰ ਦਈਏ ਇਹਨੂੰ। ਤੇ ਹੁਣ ਆਪਾਂ ਬਾਈ ਬਸ ਆਹੀ ਅਗਲੇ ਨੂੰ ਤਾੜ ਕੇ ਤੇ ਫੇਰ ਆਪਾਂ ਚੱਲਦੇ ਹਾਂ ਖੇਤ ਨੂੰ। ਖੇਤ ਵੱਢਣੀ ਆ ਬਾਈ ਆਪਾਂ ਸਰ੍ਹੋਂ। ਚੱਲਦੇ ਆਂ ਫਿਰ ਬਾਈ ਖੁੱਡੇ 'ਚ। ਕਬੂਤਰ ਨੇ ਬਦਾਮ ਤਾਂ ਆਪਣੇ ਨੇ ਖਾ ਲਏ ਆ। ਲਓ ਬਈ, ਛੱਡਤਾ। ਗਏ ਆ ਬਾਈ ਖੇਤ, ਵੱਢੀ ਜਾਂਦੇ ਆ ਸਰ੍ਹੋਂ। ਇੱਧਰ ਇਹਨੇ ਉਹ ਉੱਥੋਂ ਲੱਗ ਕੇ ਵੱਢਤੀ ਆਪਾਂ ਤੇ ਇੱਧਰ ਰਹਿੰਦੀ ਆ ਹਜੇ। ਹੈਗਾ ਘੰਟੇ ਡੇਢ ਘੰਟੇ ਦਾ ਕੰਮ ਤੇ ਵੱਢੀ ਜਾਂਦੇ ਦੋ ਜਣੇ ਆ, ਉਹ ਪਾਣੀ ਲੈਣ ਗਿਆ ਦੂਜਾ। ਸਰ੍ਹੋਂ ਦਾ ਆਪਣਾ ਬਈ ਰਹਿ ਗਿਆ ਥੋੜ੍ਹਾ ਜਿਹਾ ਕੰਮ, ਅੱਧੇ ਕੁ ਘੰਟੇ ਦਾ। ਹੁਣ ਚੱਲੇ ਆਪਾਂ ਘਰ ਨੂੰ, ਘਰੇ ਜਾ ਕੇ ਮਿਲਦੇ ਆਂ ਫਿਰ, ਤੁਹਾਡੇ ਨਾਲ ਕਰਦੇ ਆਂ ਗੱਲਬਾਤ। ਚੱਲੇ ਆਂ ਜੀ ਘਰ ਨੂੰ ਹੁਣ। ਸੂਰਜ ਛਿਪ ਗਿਆ ਤੇ ਚੰਦ ਮਾਮਾ ਚੜ੍ਹਿਆ ਆ।
ਤੇ ਆਪਾਂ ਪੂਰੇ ਔਖੇ ਹੋਏ ਜਾਂਦੇ ਆ ਤੇ ਮੋਟਰਸਾਈਕਲ ਤੇ ਪੱਠੇ ਲਈ ਜਾਂਦੇ ਆ। ਇੱਧਰ ਆ ਗਈ ਬਾਬੇ ਦੀ ਜਗ੍ਹਾ ਤੇ ਇੱਧਰ ਆ ਗਈ ਬਾਬੇ ਦੀ ਜਗ੍ਹਾ। ਕਰੋ ਚੈੱਕ ਸ਼ਾਮ ਦਾ ਵਿਊ, ਸ਼ਾਮ ਦਾ ਵਿਊ ਵੇਖੋ ਬਈ ਕਿੰਨਾ ਘੈਂਟ ਲੱਗਦਾ। ਇੱਧਰ ਆ ਗਈ ਸੜਕ, ਮੂਹਰੇ ਮੋਟਰਸਾਈਕਲ ਆਉਂਦਾ, ਆਪਾਂ ਚੜ੍ਹ ਗਏ ਸੜਕ ਤੇ। ਚੱਲਦੇ ਆਂ ਬਈ ਘਰੇ, ਚੱਲ ਕੇ ਕਰਦੇ ਆਂ ਤੁਹਾਡੇ ਨਾਲ ਗੱਲ। ਜੀ ਆ ਗਏ ਸੀ ਬਾਈ ਘਰੇ ਤੇ ਹਨੇਰਾ ਫੁੱਲ ਹੋ ਗਿਆ ਤੇ ਆਪਾਂ ਬਸ ਜਿੰਦੇ ਲਾ ਦਈਏ ਤੇ ਬਲੌਗ ਦੀ ਕਰ ਦਈਏ ਸਮਾਪਤੀ ਆਪਾਂ। ਤੇ ਬਸ ਕੁੱਜੇ ਕੱਢਣੇ ਆ ਬਸ। ਆਜੋ, ਦਾਣੇ ਵੀ ਕੱਢ ਹੀ ਲੱਗੇ ਬਈ। ਇੱਧਰ ਤਾਂ ਅੰਡੇ ਦੇਖ ਲਓ ਬਈ, ਕਬੂਤਰਾਂ ਦਾ ਬੁਰਾ ਹਾਲ ਕੀਤਾ ਪਿਆ। ਠੀਕ ਆ ਬਾਈ, ਕਰਦੇ ਆ ਜੀ ਹੁਣ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਬਾਈ ਅੱਜ ਦਾ ਬਲੌਗ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਬਾਈ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।